ਹਾਂਜੀ ਦੋਸਤੋ, ਦੇਖੋ ਆਪਣਾ ਪਹਿਲਾ ਮੋਟਰਸਾਈਕਲ ਇੱਦਾਂ ਲੱਗਦਾ ਸੀ, ਆਪਾਂ ਕਰਾਤਾ ਉੱਪਰ ਸਮੋਕ। ਇਹ ਵੀਰਾ ਨਹਿਰੂ ਸ਼ਾਪਿੰਗ ਸੈਂਟਰ PB04। ਇਹ ਵੀਰਾ ਬਹੁਤ ਵਧੀਆ ਕੰਮ ਕਰਦਾ, ਉਹ ਵੀ ਵਾਜਬ ਰੇਟ 'ਤੇ, ਸੰਦੀਪ ਆਰਟ। ਹਾਂ, ਦੇਖਦੇ ਜਾਓ ਬਈ ਕਿੱਦਾਂ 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 ਲੱਗਦਾ ਆ।
ਕਿੰਨੇ ਦੀ?
ਬਹੁਤ ਵਧੀਆ ਕੰਮ ਕੀਤਾ, ਪੂਰਾ ਤਸੱਲੀ ਨਾਲ ਕੀਤਾ। ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ। ਇੱਕ ਵੀਰੇ ਦੀ ਦੁਕਾਨ 'ਤੇ ਥੋੜ੍ਹੀ ਧੁੱਪ ਆ ਜਾਂਦੀ ਆ ਬਾਹਰ। ਹਾਂਜੀ, ਦੇਖੋ ਇਹਦੇ ਨਾਲ ਸਕਰੈਚ ਵਗੈਰਾ ਤੋਂ ਵੀ ਫਰਕ ਰਹਿੰਦਾ ਅਤੇ ਵੈਸੇ ਵੀ ਸੋਹਣਾ ਲੱਗਦਾ ਮੋਟਰਸਾਈਕਲ, ਆਪਾਂ ਨੂੰ ਬਹੁਤ ਵਧੀਆ ਲੱਗਦਾ ਆ। ਪਲੀਜ਼ ਤੁਸੀਂ ਵੀ ਇੱਥੇ ਸੰਦੀਪ ਆਰਟ 'ਤੇ ਆ ਕੇ, ਤੁਸੀਂ ਵੀ ਸੰਦੀਪ ਆਰਟ 'ਤੇ ਆ ਕੇ ਤਾਂ ਇੱਥੋਂ ਬੈਕ ਲੈਮੀਨੇਸ਼ਨ ਔਰ ਸਟੀਕਰ ਵਗੈਰਾ ਲਗਵਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦਾ ਵੀਰਾ। ਹਾਂਜੀ, ਆਹ ਦੇਖੋ ਕੰਮ ਕਾਫੀ ਲੱਗ ਗਿਆ।
ਬਾਈ ਅੱਗੇ ਟਾਪੇ ਤੇ ਟੇਪ ਹੀ ਕਰਾ ਲਈ।
ਨਾਲ ਹੀ ਸਪਲੈਂਡਰ ਮੋਟਰਸਾਈਕਲ ਆ ਗਿਆ ਇੱਕ, ਕਹਿੰਦਾ ਵੀਰੇ ਸਾਡੇ ਟਾਪੇ 'ਤੇ ਟੇਪ ਕਰਨੀ ਆ, ਸਕਰੈਚ ਵਗੈਰਾ ਹੋ ਗਏ ਸੀਗੇ। ਤਾਂ ਸੰਦੀਪ ਵੀਰਾ ਕਹਿੰਦਾ ਕਿ ਗਿੱਲ ਬਈ ਹੁਣ ਆਪਾਂ ਮਾੜਾ ਜਿਹਾ ਇਹਨਾਂ ਦਾ ਕਰ ਦਈਏ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਫਰੀ ਆ। ਤਾਂ ਆਹ ਦੇਖੋ, ਇਹ ਕਰਨ ਤੋਂ ਬਾਅਦ, ਸਮੋਕ ਕਰਨ ਤੋਂ ਬਾਅਦ ਉੱਪਰੋਂ ਇਹਨਾਂ ਨੇ ਇੱਕ ਪੇਪਰ ਹੋਰ ਪੱਤਿਆ, ਤਾਂ ਉਹਦੇ ਕਰਕੇ ਹੋਰ ਵੀ ਸ਼ਾਈਨਿੰਗ ਆ ਰਹੀ ਆ। ਦੇਖੋ,
ਹਾਂ,
ਸੇਫਟੀ ਹੋ ਜਾਂਦੀ ਬਾਈਕ ਦੀ ਸਕਰੈਚ ਵਗੈਰਾ ਤੋਂ।
ਹੁਣ ਬਣੀ ਗੱਲ।
ਇਹਨਾਂ ਨੇ 2 ਸਾਲ ਦੀ ਗਰੰਟੀ ਦਿੱਤੀ ਸੀ ਕਿ 2 ਸਾਲ ਤੱਕ ਕੋਈ ਵੀ ਰੰਗ ਵਗੈਰਾ ਨਹੀਂ ਖਰਾਬ ਹੁੰਦਾ ਗਾ। ਬਾਕੀ ਉਹ ਆਪਣੀ ਕੇਅਰ 'ਤੇ ਆ, ਜਿੰਨੀ ਕੇਅਰ ਕਰ ਲਾਂਗੇ ਤਾਂ ਬਹੁਤ ਵਧੀਆ ਲੱਗਦਾ ਹੈ। ਦੇਖੋ ਸਾਈਡਾਂ ਹੋ ਰਹੀਆਂ ਨੇ।
ਚੱਲ ਕਰ ਖੱਬੂਗਾ ਵੀ ਐ ਨੂੰ।
ਬਹੁਤ ਅੱਛੇ। ਹਾਂਜੀ,
ਬਾਈ ਇਹ ਬਾਈ ਹੈ।
ਹਾਂ ਦੇਖੋ ਭਰਾ ਨੂੰ ਗਰਮੀ ਚ ਆਈ ਵੀ ਹੈ। ਸਗੋਂ ਜਿਹੜੀ ਇਹਦੇ DRL ਦਿੱਤੀ ਹੋਈ ਆ platina 100 ਦੇ, ਮੈਂ ਵੀਰੇ ਨੂੰ ਕਿਹਾ ਉਹ ਵੀ ਕਵਰ ਕਰ ਦਿਓ, ਸੋਹਣੀ ਲੱਗੂਗੀ। ਵੀਰਾ ਕਹਿੰਦਾ ਚੱਲ ਦੇਖ ਲਾ ਬਈ, ਜੇ ਦਿਲ ਕੀਤਾ ਤਾਂ ਕਢਵਾ ਦਾਂਗੇ। ਹੁਣ ਆ ਗਏ ਸਾਈਡ ਵਾਲੇ ਟਾਪੇ, ਸਾਈਡ ਵਾਲੇ ਪੀਸ ਆ ਗਏ, ਇਹ ਕਰਨ ਲੱਗ ਗਿਆ। ਮੈਂ ਕਿਹਾ ਵੀਰੇ ਸ਼ਾਮੇ ਬਹਿ ਕੇ ਕਰਦੇ ਆਣ ਕੇ। ਹਾਂਜੀ, ਸੋ ਪਲੀਜ਼ ਸਾਰੇ ਜਾਣੇ ਦੱਸੋ ਜੇ ਵੀ ਕਿੱਦਾਂ ਹੋ ਰਿਹਾ ਕੰਮ, ਕਿਵੇਂ ਲੱਗਾ ਜੀ।
ਹਾਂ, ਠੀਕ ਆ, ਠੀਕ ਆ, ਹਾਂ, ਵਧੀਆ।
ਨਹੀਂ, ਕੰਮ ਬਈ ਇਹਨੇ ਸਹੀ ਨਹੀਂ ਕੀਤਾ।
ਲਓ ਜੀ, ਕੰਮ ਵਾਕਈ ਸਹੀ ਗੱਲ ਆ।
ਨਹੀਂ ਕੀਤਾ।
ਇੱਕ ਵੀਰਾ ਹੋਰ ਆ ਗਿਆ ਟਰੈਕਟਰ। ਹੁਣ ਆ ਗਈ ਮਗਰਾੜ ਦੀ ਵਾਰੀ। ਫਰੰਟ ਤੇ ਇਹ Nehru shopping centre, Farid wood and steel works ਦੇ ਬਿਲਕੁਲ ਸਾਹਮਣੇ ਆ। ਨੇੜੇ ਇਹਦੇ ਹੈਗਾ ਬਾਬਾ ਫਰੀਦ ਸੋਲਰ, ਉਹਦੇ ਥੋੜ੍ਹਾ ਜਿਹਾ ਸਾਹਮਣੇ ਅੱਗੇ ਜਾ ਕੇ। ਆਹ ਦੇਖੋ, ਸਕਰੀਨ 'ਤੇ ਨੰਬਰ ਵੀਰੇ ਦਾ ਸ਼ੋਅ ਹੋ ਰਿਹਾ। ਹਾਂਜੀ, ਬਹੁਤ ਹੀ ਵਾਜਬ ਜਿਹਾ ਰੇਟ ਆ, ਉਹ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਬਾਈ ਮਿਹਨਤ ਪੂਰੀ ਕਰਦਾ ਆ, ਤਾਂ ਸਾਰੇ ਜਣੇ ਬਾਈ ਦਾ ਸਾਥ ਦੇਈਏ, ਕਿਉਂਕਿ ਜੇ ਕੋਈ ਬੰਦਾ, ਕੋਈ ਵੀ ਆਪਣਾ ਭਰਾ ਕੰਮ ਕਰਦਾ, ਤਾਂ ਆਪਾਂ ਨੂੰ ਉਹਨਾਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਆ। ਦਰਅਸਲ ਇੱਥੇ ਮੇਰਾ ਭਤੀਜਾ ਆ, ਉਹ ਮੈਨੂੰ ਕਹਿੰਦਾ, ਚਾਚਾ ਜੀ, ਕਹਿੰਦਾ ਤੁਸੀਂ ਇੱਥੇ ਜਾ ਕੇ ਕਰਵਾ ਕੇ ਲਿਆਇਓ, ਇਹ ਉਹਨਾਂ ਦੇ ਫਰੈਂਡ ਸੀਗੇ। ਤੇ ਠੀਕ ਆ, ਮੈਂ ਇੰਡੀਕੇਟਰ ਵੀ ਕਰਵਾ ਲਏ। ਮੈਂ ਕਿਹਾ ਵੀਰੇ ਇੰਡੀਕੇਟਰ ਵੀ ਕਰ ਹੀ ਲਓ, ਥੋੜ੍ਹੇ ਲੱਗਣਗੇ। ਤਾਂ ਆਹ ਦੇਖੋ, ਸਾਰਾ ਤਿਆਰ ਹੋਣ ਤੋਂ ਬਾਅਦ ਇਹ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ ਸੀਗਾ, ਤਾਂ ਆਹ ਲੁੱਕ ਤਿਆਰ ਹੋਈ ਆ ਬਾਈਕ ਦੀ।
ਇਹ ਸਾਫ਼ ਕਰਨ ਵਾਲਾ ਹੈਗਾ। ਬਸ।
ਦੇਖੋ, ਨੰਬਰ ਹਾਲੇ ਆਪਣਾ ਆਇਆ ਨੀਗਾ, ਨੰਬਰ ਕੱਲ੍ਹ ਤੱਕ ਆ ਜਾਏਗਾ।
ਯਾ।
ਲਓ ਜੀ, LED। ਹਾਂਜੀ, ਸੋ ਦੱਸੋ ਸਾਰੇ ਜਾਣੇ ਬਾਈਕ ਕਿੱਦਾਂ ਲੱਗੀ?